ਉਧਰ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਦੇ ਵੱਲੋਂ ਅਮਰੀਕਾ ਦੇ ਵਿੱਚ ਸਿੱਖਾਂ ਦੇ ਪੰਜ ਕਕਾਰਾਂ ਨੂੰ ਲੈ ਕੇ ਦਿੱਤੇ ਗਏ ਬਿਆਨ ਤੋਂ ਬਾਅਦ ਬਵਾਲ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ। ਤਾਂ ਰਾਹੁਲ ਗਾਂਧੀ ਦੇ ਵੱਲੋਂ ਸਿੱਖਾਂ ਦੇ ਕਕਾਰਾਂ ਉੱਤੇ ਪ੍ਰਗਟਾਈ ਗਈ ਚਿੰਤਾ ਤੋਂ ਬਾਅਦ ਵੱਖ-ਵੱਖ ਸਿਆਸੀ ਲੀਡਰਾਂ ਦੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਇਸ ਨੂੰ ਲੈ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ ਕਿ ਉਹ ਦੇਰ ਅਤੇ ਦਰੁਸਤ ਆਏ ਤੋਂ ਘੱਟ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਦੇ ਪੁਰਖਿਆਂ ਨੇ ਹਮੇਸ਼ਾ ਹੀ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਹੈ, ਜਿੱਥੇ ਸਿੱਖਾਂ ਦੇ ਕਤਲੇਆਮ ਕਾਂਗਰਸ ਦੀ ਸਰਕਾਰ ਨੇ ਕੀਤੇ ਨੇ, ਪਰੰਤੂ ਹੁਣ ਰਾਹੁਲ ਗਾਂਧੀ ਵੱਲੋਂ ਸਿੱਖਾਂ ਦੇ ਪੰਜ ਕਕਾਰਾਂ ਤੇ ਪ੍ਰਗਟਾਈ ਗਈ ਚਿੰਤਾ ਇੱਕ ਚੰਗੀ ਗੱਲ ਹੈ। ਤਾਂ ਦੂਜੇ ਪਾਸੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਡਰ ਹਰਮੀਤ ਸਿੰਘ ਕਾਲਕਾ ਨੇ ਗਾਂਧੀ ਦੇ ਬਿਆਨ ਤੇ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਸਿਆਸਤ ਚਮਕਾਉਣ ਦੇ ਲਈ ਰਾਹੁਲ ਗਾਂਧੀ ਦਾ ਬਿਆਨ ਜਿਹੜਾ ਕਿ ਹਾਸੋਹੀਣ ਹੈ। ਰਾਹੁਲ ਗਾਂਧੀ ਨੂੰ ਆਪਣੇ ਬਿਆਨਾਂ ਤੇ ਸੰਕੋਚ ਕਰਨਾ ਚਾਹੀਦਾ ਹੈ।
लीडर ऑफ की अपोजिशन है, उन्होंने जो चिंता जाहिर की है सिखों के ककार पे, जो कड़ा पहनने के लिए, दस्तार की जो इज्जत मान सत्कार के लिए, उसमें कई सवाल खड़े होते हैं। जहाँ तक तो हम ये भी कह सकते हैं देर आए दुरुस्त आए, क्योंकि बहुत देर पहले जब कांग्रेस का राज था यहाँ देश में, जो सिखों की दस्तार का अपमान हुआ, ककारों का अपमान हुआ, तो उस समय जो हमारे लोगों को तशद्दुद भी हुआ, उनको फेक इनकाउंटर भी बनाए गए। और अगर जो चिंता आज श्री राहुल गांधी जी यूएसए में कर रहे हैं सिखों के ककारों पे, अगर वो चिंता इनके पूर्वजों ने की होती तो 1984 में भारतीय फौज का हमला हमारे दरबार साहब पे ना होता, तो बहुत सारे लोग शहीद ना होते। और हमारे जैसे लोगों को जिन्होंने फेक इनकाउंटर का विरोध किया था रबीरों के समय, उन पे तशद्दुद ना होता, उनको जेलों में ना जाना पड़ता। और आज अगर उन्होंने चिंता जाहिर की है तो हम कह सकते हैं देर आए दुरुस्त आए। और हम ये भी कह सकते हैं कि जैसे पंजाबी की कहावत है ना, छੱਜ ਤੋਂ ਬੋਲੇ ਛਾਣਨੀ क्यों बोले, क्योंकि जिनके अपने राज भाग में ये सब कुछ हुआ हो तो जब वो कहते हैं तो थोड़ा सा उन लोगों को वो उस पर विश्वास नहीं होता, इसको ऐसा लगता है शायद ये पॉलिटिक्स के लिए करते हैं। मगर हम ये कह सकते हैं कि आज देश के हुक्मरान जो हैं, जहाँ देश की जो बड़ी पार्टियां हैं, अगर उनको सिखों के ककारों की चिंता हुई है तो मैं समझता हूँ अच्छी बात है, क्योंकि ये साबित हो रहा है कि जो नई जनरेशन है उसको हमारी विरासत समझ आने लगी है, उनको मालूम होने लगा है कि अगर दस्तार ना होती तो इस देश की सरहद जो है दिल्ली के पार गुड़गांव तक होनी थी और ये दस्तार ना होती तो दिल्ली हमारे पास नहीं होना था। अगर दस्तार ना होती तो आज इस देश का हुलिया।
ਰਾਹੁਲ ਗਾਂਧੀ ਜੀ ਦਾ ਇਹ ਬਿਆਨ ਇਹ ਟੋਟਲ ਤੇ ਟੋਟਲ ਪੋਲਿਟਿਕਸ ਨੂੰ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਰਾਜਨੀਤੀ ਕਰਨ ਵਾਸਤੇ, ਆਪਣੀ ਪੋਲੀਟੀਕਲ ਮਨਸ਼ਾਵਾਂ ਨੂੰ ਪੂਰੀ ਕਰਨ ਵਾਸਤੇ ਉਹ ਕੌਮ ਦੇ ਨਾਲ ਖੇਡਦੇ ਨੇ, ਉਹ ਕਮਿਊਨਿਟੀਜ਼ ਨੂੰ ਇਸਤੇਮਾਲ ਕਰਦੇ ਨੇ। ਔਰ ਜਿੱਥੇ ਜਿਹੜਾ ਇਹਨਾਂ ਨੇ ਬਿਆਨ ਅਮਰੀਕਾ ਦੇ ਵਿੱਚ ਜਾ ਕੇ ਜਿਹੜਾ ਸਿੱਖਾਂ ਨੂੰ ਬੋਲਿਆ ਉੱਥੇ ਕਿ ਅੱਜ ਹਿੰਦੁਸਤਾਨ ਦੇ ਵਿੱਚ ਸਿੱਖ ਮਹਿਫੂਜ਼ ਨਹੀਂ ਹੈ, ਇਹ ਬੜੀ ਮੈਂ ਸਮਝਦਾ ਨਮੋਸ਼ੀ ਦੀ ਗੱਲ ਹੈ ਕਿ ਇਹ ਉਹ ਸਥਾਨ ਜਿਹਦੀ ਆਜ਼ਾਦੀ ਵਾਸਤੇ ਸਭ ਤੋਂ ਜ਼ਿਆਦਾ, ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਹੋਣ, ਇਸ ਦੇਸ਼ ਦੇ ਵਿੱਚ ਸਿੱਖਾਂ ਦੀ ਮਾਨ ਮਰਿਆਦਾ ਹਮੇਸ਼ਾ ਮਹਿਫੂਜ਼ ਰਹੀ ਹੈ ਔਰ ਇਸ ਦੇਸ਼ ਦੇ ਵਿੱਚ ਸਿੱਖਾਂ ਨੇ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ ਹੋਈ, ਜਿਹਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਿਆ ਹੋਏ, ਰਾਸ਼ਟਰਪਤੀ ਸਿੱਖ ਬਣਿਆ ਹੋਏ, ਫੌਜਾਂ ਦੇ ਮੁਖੀ ਸਿੱਖ ਬਣੇ ਹੋਣ। ਇਹੋ ਜਿਹੀ ਜਗ੍ਹਾ ਇਹਨਾਂ ਬਾਰੇ, ਸਿੱਖਾਂ ਦੇ ਬਾਰੇ ਇਹ ਗੱਲ ਕਰਨੀ ਇਹ ਵਾਕਈ ਇੱਕ ਹਾਸੋਹੀਣ ਗੱਲ ਹੈ। ਅੱਜ ਪਿਛਲੇ 10 ਸਾਲ ਤੋਂ ਮੈਂ ਕਹਿ ਸਕਦਾ, ਜਦ ਤੋਂ ਬੀਜੇਪੀ ਦੀ ਸਰਕਾਰ ਆਈ ਹੈ, ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਹੈ, ਸਿੱਖਾਂ ਦੇ ਹਰ ਮਸਲੇ ਦੇ ਉੱਤੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀਆਂ ਨੇ, ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਨ ਦੀ ਗੱਲ ਕੀਤੀ ਹੈ। ਔਰ ਨਾਲ ਨਾਲ ਜਿਹੜੇ ਸਿੱਖਾਂ ਦੇ ਇਸ਼ੂਜ਼ ਹੈਗੇ ਸੀ, ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ ਗੱਲ ਕੀਤੀ ਗਈ, ਸਾਡੇ ਜਿਹੜੇ ਕੇਸਿਸ ਸੀ 1984 ਦੇ, ਉਹਨਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਔਰ ਅੱਜ ਸੱਜਣ ਕੁਮਾਰ ਵਰਗਿਆਂ ਨੂੰ ਜੇਲ੍ਹਾਂ 'ਚ ਭੇਜਿਆ। ਇਹ ਸਿੱਖਾਂ ਦੀ ਚੜ੍ਹਦੀ ਕਲਾ ਦੀ ਗੱਲ ਹੈ। ਔਰ ਇਹ ਜਾ ਕੇ ਉੱਥੇ ਦੇ ਬੱਚਿਆਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਨੀ, ਕਿਉਂਕਿ ਜਿਹੜੀ ਲੋਕ ਜਨਰੇਸ਼ਨਸ ਪਿਛਲੀਆਂ 3-3 40 30 30 40 40 ਸਾਲਾਂ ਤੋਂ ਜਿਹੜੇ ਉੱਥੇ ਰਹਿ ਰਹੇ ਨੇ, ਬਾਰ-ਬਾਰ ਉਹਨਾਂ ਨੂੰ ਇਹ ਦਰਸਾਣਾ ਕਿ ਬਈ ਦੇਸ਼ ਇਸ ਹਿੰਦੁਸਤਾਨ ਦੇ ਵਿੱਚ ਸਿੱਖ ਮਹਿਫੂਜ਼ ਨਹੀਂ ਹੈ। ਮੈਂ ਸਮਝਦਾ ਕਿ ਉਹ ਸਿੱਖ ਮਹਿਫੂਜ਼ ਦੀ ਡੈਫੀਨੇਸ਼ਨ ਕੀ ਹੋ ਸਕਦੀ ਹੈ ਕਿ ਜਿਹਦੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੇਸ਼ ਦਾ ਪ੍ਰਧਾਨ ਮੰਤਰੀ ਖੁਦ ਆ ਕੇ ਲਾਲ ਕਿਲੇ ਦੇ ਉੱਤੇ ਮਨਾ ਰਿਹਾ ਹੋਏ ਔਰ ਲੋਕਾਂ ਨੂੰ ਇੱਕ ਸੰਦੇਸ਼ਾ ਦੇ ਰਿਹਾ ਹੋਏ ਕਿ ਗੁਰੂ ਤੇਗ ਬਹਾਦਰ ਸਾਹਿਬ ਖਾਲੀ ਹਿੰਦ ਦੀ ਚਾਦਰ ਨਹੀਂ, ਪੂਰੀ ਮਾਨਵਤਾ ਦੀ ਚਾਦਰ ਸੀ, ਜਿਨ੍ਹਾਂ ਨੇ ਇਸ ਦੇਸ਼ ਦੀ ਨੂੰ ਏਕਤਾ ਅਖੰਡਤਾ ਨੂੰ ਸਾਂਭਣ ਵਾਸਤੇ ਆਪਣੀ ਕੁਰਬਾਨੀ ਦਿੱਤੀ ਹੈ। ਸੋ ਜਿਹੜੇ ਸਾਹਿਬਜ਼ਾਦਿਆਂ ਦੇ ਦਿਨ ਮਨਾਉਣ ਦੀ ਗੱਲ ਕੀਤੀ ਹੈ, ਅਗਰ ਅੱਜ ਉਸ ਇਤਿਹਾਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਜਿਹੜੇ ਹੈ, ਉਹਨਾਂ ਦੇ ਦਿਨ ਮਨਾਉਣੇ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਅੱਜ ਦੇਸ਼ ਦੇ ਹਰ ਕੋਨੇ ਦੇ ਵਿੱਚ ਉਸ ਇਤਿਹਾਸ ਨੂੰ ਪਹੁੰਚਾਉਣ ਦਾ ਕੰਮ ਜਿਹੜਾ ਕੀਤਾ, ਉਹ ਇਸ ਸਰਕਾਰ ਨੇ ਕੀਤਾ। ਸੋ ਰਾਹੁਲ ਗਾਂਧੀ ਜੀ ਨੂੰ ਆਪਣੀ ਬਿਆਨਬਾਜ਼ੀ ਦੇ ਉੱਤੇ ਸੰਕੋਚ ਕਰਨਾ ਚਾਹੀਦਾ ਕਿ ਮੈਂ ਇਹੋ ਜਿਹੀ ਬਿਆਨਬਾਜ਼ੀ ਨਾ ਕਰਾਂ। ਹੋ ਸਕਦਾ ਤੁਸੀਂ ਕਿ ਚੰਦ ਬੰਦਿਆਂ ਨੂੰ ਉੱਥੇ ਖੁਸ਼ ਕਰ ਰਹੇ ਹੋ, ਮਗਰ ਦੇਸ਼ ਦੇ ਵਿੱਚ ਬੈਠਾ ਜਿਹੜਾ ਸਿੱਖ ਆਪਣੇ ਆਪ ਨੂੰ ਮਹਿਫੂਜ਼ ਵੀ ਸਮਝਦਾ ਔਰ ਇਸ ਤੇ ਦਾ ਆਪਣੇ ਆਪ ਨੂੰ ਵਸਨੀਕ ਸਮਝਦਾ ਹੋਇਆ ਆਪਣੇ ਆਪ ਨੂੰ ਇੱਥੇ ਦਾ ਸਭ ਤੋਂ ਵੱਡਾ ਮੈਂ ਸਮਝਦਾ ਕਿ ਸਿਟੀਜ਼ਨ ਔਰ ਆਪਣੇ ਆਪ ਨੂੰ। ਇਸ